आएगा कभी चलते ना, गाड़ी बना के चला आएगा क्या अपन गाड़ी?
ਉਹਦੇ ਕੋਲ ਉਹਦੀ ਪਾਈ ਸੀ ਨਾ ਵੀਡੀਓ।
ਘੱਗਰ ਦਰਿਆ ਇੱਥੋਂ ਟੁੱਟ ਚੁੱਕਾ ਹੈ ਜੀ। ਪੰਜ ਪਿੰਡ ਔਰ ਖਨੌਰੀ ਨੂੰ ਬਹੁਤ ਭਾਰੀ ਖਤਰਾ ਸੀ। ਆ ਵੇਖੋ, ਟਰਾਲੀਆਂ ਸੁੱਟੀਆਂ ਗਈਆਂ। ਹਜ਼ਾਰਾਂ ਹੀ ਸੰਗਤਾਂ ਇੱਥੇ ਪਹੁੰਚ ਗਈਆਂ। ਪਿੰਡ ਸਾਗਰੇ ਤੋਂ ਘੱਗਰ ਦਰਿਆ ਟੁੱਟ ਚੁੱਕਾ ਸੀ ਔਰ ਟਰਾਲੀਆਂ, ਦੋ ਟਰਾਲੀਆਂ ਵਿੱਚ ਸੁੱਟ ਕੇ ਤੇ ਜਲਦੀ ਜਲਦੀ ਸੰਗਤ ਨੇ ਬੱਧਾ। ਸਿੱਧੀਆਂ ਤਸਵੀਰਾਂ। ਸਿੱਧੀਆਂ ਤਸਵੀਰਾਂ ਪਿੰਡ ਸਾਗਰੇ ਤੋਂ। ਪੰਜ ਪਿੰਡ ਔਰ ਛੇਵੀਂ ਖਨੌਰੀ ਨੂੰ ਭਾਰੀ ਖਤਰਾ ਸੀ ਜੇ ਨਾ ਬਚਦਾ ਤੇ ਬਹੁਤ ਵੱਡਾ ਅਰਬਾਂ ਰੁਪਏ ਦਾ ਨੁਕਸਾਨ ਸੀ ਪੰਜ ਪਿੰਡਾਂ ਦਾ ਔਰ ਖਨੌਰੀ ਦਾ।